ਦਾਜ ਖਾਤਰ ਪ੍ਰੇਸ਼ਾਨ ਔਰਤ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ, ਪਰਿਵਾਰ ਨੇ ਸਹੁਰੇ ਪਰਿਵਾਰ ਤੇ ਲਗਾਏ ਤੰਗ ਪਰੇਸ਼ਾਨ ਕਰਨ ਦੇ ਦੋਸ਼। ਪੁਲਿਸ ਨੇ ਮਾਮਲਾ ਦਰਜ ਕਰ ਜਾਂਚ ਕੀਤੀ ਸ਼ੁਰੂ। ਐਂਕਰ ਕਸਬਾ ਸਰਹਾਲੀ ਦੀ ਰਹਿਣ ਵਾਲੀ ਅਮਨਦੀਪ ਕੌਰ 45 ਸਾਲ, ਜਿਸ ਦੀ ਦੂਸਰੀ ਸ਼ਾਦੀ 2022 ਵਿੱਚ ਕੀਤੀ ਗਈ, ਉਸ ਔਰਤ ਦੀ ਭੇਤ ਭਰੇ ਹਾਲਾਤਾਂ ਵਿੱਚ ਹੋਈ ਮੌਤ। ਪਰਿਵਾਰ ਨੇ ਸਹੁਰੇ ਪਰਿਵਾਰ ਤੇ ਲਗਾਏ ਤੰਗ ਪਰੇਸ਼ਾਨ ਕਰਨ ਦੇ ਦੋਸ਼। ਇਸ ਸਬੰਧੀ ਅੰਗਰੇਜ਼ ਸਿੰਘ ਵਾਸੀ ਸਰਹਾਲੀ ਨੇ ਦੱਸਿਆ ਕਿ ਉਸ ਦੀ ਭੈਣ ਅਮਨਦੀਪ ਕੌਰ, ਜਿਸ ਦੀ ਉਮਰ ਕਰੀਬ 45 ਸਾਲ ਹੈ, ਦੀ ਦੂਸਰੀ ਸ਼ਾਦੀ ਮਿਤੀ 2/3/2022 ਨੂੰ ਬਲਵਿੰਦਰ ਸਿੰਘ ਨਾਲ ਹੋਈ ਸੀ, ਜੋ ਉਸ ਦਾ ਸਹੁਰਾ ਪਰਿਵਾਰ ਅਤੇ ਉਸ ਦਾ ਪਤੀ ਬਲਵਿੰਦਰ ਸਿੰਘ ਉਸ ਦੀ ਕੁੱਟਮਾਰ ਕਰਦੇ ਸਨ, ਤਾਨੇ ਮਿਹਣੇ ਅਤੇ ਤੰਗ ਪਰੇਸ਼ਾਨ ਕਰਦੇ ਸਨ। ਇਸ ਸਬੰਧੀ ਉਸ ਦੀ ਭੈਣ ਵੱਲੋਂ ਥਾਣਾ ਮੱਲਾਂਵਾਲਾ ਅਤੇ ਉੱਚ ਅਫਸਰਾਂ ਨੂੰ ਦਰਖਾਸਤ ਦਿੱਤੀਆਂ ਸਨ, ਜਿਨ੍ਹਾਂ ਦੀ ਪੜਤਾਲ ਚੱਲ ਰਹੀ ਹੈ। ਕਰੀਬ 3 ਮਹੀਨੇ ਪਹਿਲਾਂ ਉਸ ਦੀ ਭੈਣ ਦੇ ਪਤੀ ਬਲਵਿੰਦਰ ਸਿੰਘ ਤੇ ਉਸ ਦੀ ਭੈਣ ਦੀ ਨਨਾਣ ਛਿੰਦਰ ਕੌਰ ਉਰਫ ਗੁੱਡੋ ਪਤਨੀ ਗੁਰਮੀਤ ਸਿੰਘ, ਗੁਰਮੀਤ ਸਿੰਘ ਪੁੱਤਰ ਈਸ਼ਰ ਸਿੰਘ ਵਾਸੀਆਨ ਸ਼ਕੂਰ ਜ਼ਿਲ੍ਹਾ ਫਿਰੋਜ਼ਪੁਰ, ਗਿੰਦੋ ਪਤਨੀ ਮਲੂਕ ਸਿੰਘ, ਮਲੂਕ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਪਿੰਡ ਦੁੱਲੇਵਾਲਾ, ਥਾਣਾ ਮੱਲਾਂਵਾਲ, ਤਹਿ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਲੜਾਈ ਝਗੜਾ ਕਰਕੇ ਉਸ ਦੀ ਭੈਣ ਨੂੰ ਗੁਰਮੀਤ ਸਿੰਘ ਉਸ ਦੇ ਘਰ ਸਰਹਾਲੀ ਛੱਡ ਗਿਆ ਤੇ ਨਾਲ ਕਹਿ ਗਿਆ ਕਿ ਬਲਵਿੰਦਰ ਸਿੰਘ ਨੇ ਕਿਹਾ ਹੈ ਕਿ ਮੈਂ ਇਸ ਨੂੰ ਆਪਣੇ ਘਰ ਨਹੀਂ ਵਸਾਉਣਾ। ਉਸ ਦੀ ਭੈਣ ਡਿਪਰੈਸ਼ਨ ਵਿੱਚ ਰਹਿਣ ਲੱਗ ਪਈ। ਬੀਤੇ ਦਿਨੀਂ ਉਸ ਦੇ ਪੇਟ ਵਿੱਚ ਅਚਾਨਕ ਦਰਦ ਹੋਣ ਕਰਕੇ ਸਿਵਲ ਸਰਕਾਰੀ ਹਸਪਤਾਲ ਸਰਹਾਲੀ ਲੈ ਕੇ ਗਏ। ਡਾਕਟਰਾਂ ਨੇ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਵਾਪਸ ਭੇਜ ਦਿੱਤਾ, ਪਰ ਉਸ ਦੀ ਭੈਣ ਦੀ ਹਾਲਤ ਜ਼ਿਆਦਾ ਖਰਾਬ ਹੋਣ ਤੇ ਉਸ ਦਾ ਭਰਾ ਮੇਜਰ ਸਿੰਘ ਉਸ ਨੂੰ ਦੁਬਾਰਾ ਸਿਵਲ ਹਸਪਤਾਲ ਸਰਹਾਲੀ ਲੈ ਕੇ ਜਾ ਰਿਹਾ ਸੀ, ਪਰ ਉਸ ਦੀ ਭੈਣ ਦੀ ਰਸਤੇ ਵਿੱਚ ਮੌਤ ਹੋ ਗਈ ਸੀ। ਉਹ ਉਸ ਟਾਈਮ ਸਦਮੇ ਵਿੱਚ ਸੀ, ਪਰ ਉਸ ਨੂੰ ਸੀ ਇਹ ਪਤਾ ਨਹੀਂ ਲੱਗਾ ਹੈ ਕਿ ਉਸ ਦੀ ਭੈਣ ਨੇ ਆਪਣੇ ਪਤੀ ਬਲਵਿੰਦਰ ਸਿੰਘ ਤੋਂ ਤੰਗ ਪਰੇਸ਼ਾਨ ਹੋ ਕੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਹੈ, ਜਿਸ ਤੇ ਉਨ੍ਹਾਂ ਪੁਲਿਸ ਪ੍ਰਸ਼ਾਸਨ ਕੋਲੋਂ ਉਸ ਦੇ ਸਹੁਰੇ ਪਰਿਵਾਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਇਸ ਸਬੰਧੀ ਥਾਣਾ ਸਰਹਾਲੀ ਦੇ ਜਾਂਚ ਅਧਿਕਾਰੀ ਗੁਰਸੇਵਕ ਸਿੰਘ ਨੇ ਦੱਸਿਆ ਕਿ ਮ੍ਰਿਤਕ ਅਮਨਦੀਪ ਕੌਰ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਮਾਮਲਾ ਦਰਜ ਕਰ ਲਿਆ ਹੈ। ਮ੍ਰਿਤਕ ਅਮਨਦੀਪ ਕੌਰ ਦਾ ਪੋਸਟਮਾਰਟਮ ਕਰਵਾ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਨਾ ਵੀਰ ਜੀ, ਤੇ ਕੀ ਗੱਲ ਹੋਈ ਤੁਹਾਡੇ ਨਾਲ ਅੱਜ?
ਮੇਰਾ ਨਾਮ ਅੰਗਰੇਜ਼ ਸਿੰਘ ਸ਼ੇਰਦਰ ਹੈ ਜੀ।
ਹਾਂਜੀ, ਕੀ ਗੱਲ ਹੋਈ ਹੈ? ਕੀ ਲੱਗਦੇ ਸੀ ਤੁਹਾਡੇ?
ਇਹ ਮੇਰੇ ਸਿਸਟਰ ਜੀ ਅਮਨਦੀਪ ਕੌਰ। ਹਾਂਜੀ।
ਕਿੰਨਾ ਕੁ ਚਿਰ ਹੋਇਆ ਇਹਨਾਂ ਦੇ ਵਿਆਹ ਨੂੰ?
ਇਹਨਾਂ ਦੇ ਵਿਆਹ ਨੂੰ ਹੋ ਗਏ ਜੀ 2.5-3 ਸਾਲ ਹੋ ਗਏ ਆ। ਇਹ 2 ਤਰੀਕ ਆ, ਤੀਜਾ ਮਹੀਨਾ 2022 ਦਾ ਵਿਆਹ ਹੋਇਆ ਜੀ, ਪਿੰਡ ਨਰੰਗ ਸਿੰਘ ਵਾਲਾ, ਬਲਵਿੰਦਰ ਸਿੰਘ ਸਨ of Jeet Singh.
ਤੇ ਹੁਣ ਕੀ ਗੱਲ ਹੋਈ ਇਹਨਾਂ ਨਾਲ?
ਤੇ 2.5-3 ਸਾਲ ਦੇ ਵਸਣ ਤੋਂ ਬਾਅਦ ਚ ਉਹਨਾਂ ਦਾ ਵਧੀਆ ਨਿਭੀ ਉਹਨਾਂ ਦੀ। ਉਸ ਤੋਂ ਬਾਅਦ ਬੇਟਾ ਆਇਆ ਵਾ ਉਹਨਾਂ ਦਾ ਕੈਨੇਡਾ ਤੋਂ, ਉਹਦੀ ਮੈਰਿਜ ਸੀ, ਉਹ ਆਇਆ ਵਾ ਜਨਵਰੀ ਮਹੀਨੇ 'ਚ ਤੇ ਫਰਵਰੀ 'ਚ ਉਹਦੀ ਮੈਰਿਜ ਆ। ਤੇ ਮੇਰੀ ਸਿਸਟਰ ਨੇ ਬਕਾਇਦਾ ਪੂਰਾ ਜੋ ਮਾਂ ਦਾ ਇੱਕ ਫਰਜ਼ ਹੁੰਦਾ ਉਹ ਨਿਭਾਇਆ ਵਾ ਤੇ ਪੂਰੇ ਕਾਰ ਵਿਹਾਰ ਕੀਤੇ, ਅਸੀਂ ਵੀ ਮਾਮੇ ਬਣ ਕੇ ਗਏ ਆ। ਤੇ ਉਸ ਤੋਂ ਬਾਅਦ ਜਿਹਦੀ ਕੋਈ ਇੱਕ ਉਹਦੀ ਬੇਟੀ ਤੇ ਇੱਕ ਜਿਹੜੀ ਨੂੰਹ ਆ, ਨੂੰਹ ਜਦੋਂ ਆਈ ਆ, ਬਸ ਨੂੰਹ ਨੇ ਨਿੱਕੀ ਨਿੱਕੀ ਗੱਲ ਤੋਂ ਕੋਈ ਨਾ ਕੋਈ ਆਪਣਾ ਕਿੰਤੂ ਪਰੰਤੂ ਕਰਨਾ ਸ਼ੁਰੂ ਕਰਤਾ, ਨੋਕਾ ਟੋਕੀ ਸ਼ੁਰੂ ਕਰਤੀ ਨੂੰਹ ਨੇ। ਤੇ ਉਹਨੇ ਬਸ ਦੋਵਾਂ ਜੀਆਂ 'ਚ ਪਾੜ ਪਾਤੇ ਆ ਤੇ ਵਸਣ ਨਹੀਂ ਦਿੱਤਾ। ਉਦੋਂ ਉਹਨਾਂ ਕੁੱਟ ਮਾਰ ਕੇ ਕਰਕੇ ਤੇ ਮੁੜ ਕੇ 3 ਮਹੀਨੇ ਹੋ ਗਏ, ਤਕਰੀਬਨ 3 ਮਹੀਨੇ ਹੋ ਗਏ ਇਹਨਾਂ ਨੇ ਕੱਢਿਆ ਹੋਇਆ ਵਾ। ਤੇ ਉਹ ਸਾਡੇ ਕੋਲ ਰਹਿੰਦੀ ਸੀ। ਉਸ ਤੋਂ ਬਾਅਦ ਅਸੀਂ ਆਪਣੀ ਪੰਚਾਇਤ ਲੈ ਕੇ ਐਸਐਸਪੀ ਦੇ ਵੀ ਆਪਣਾ ਫਿਰੋਜ਼ਪੁਰ ਜਿਹੜਾ ਵਾ ਵੀ ਪੇਸ਼ ਹੋਏ ਆ। ਉਸ ਤੋਂ ਬਾਅਦ ਚ ਉਹਨਾਂ ਨੇ ਮਾਰ ਕੀਤੀ ਆ ਡੀਐਸਪੀ ਜੀਰਾ ਜੀ, ਡਿਪਟੀ ਸਾਹਿਬ ਨੂੰ, ਉਹਨਾਂ ਨੇ ਉਹਨੂੰ ਮਾਰ ਕੀਤੀ, ਉਹਨਾਂ ਅਗਾਂਹ ਮਾਰ ਕੀਤੀ ਆ ਮੱਲਾਂ ਵਾਲੇ ਥਾਣੇ ਗੁਰਪ੍ਰੀਤ ਸਿੰਘ ਜੀ, ਐਸਐਚਓ ਸਰਦਾਰ ਗੁਰਪ੍ਰੀਤ ਸਿੰਘ। ਤੇ ਉਸ ਤੋਂ ਤਿੰਨ ਵਾਰੀ ਉਹਨਾਂ ਨੇ ਜਿਹੜਾ ਸਾਨੂੰ ਵੀ ਅਸੀਂ ਪੰਚਾਇਤਾਂ ਲੈ ਗਏ ਥਾਣੇ, ਤੇ ਤਿੰਨ ਵਾਰੀ ਉਹਨਾਂ ਨੇ ਵੀ ਪਹਿਲਾਂ ਸੱਦਿਆ, ਕਹਿੰਦੇ ਨਹੀਂ ਚੱਲ ਕੋਈ ਨਹੀਂ, ਅਜੇ ਨਹੀਂ ਮੰਨਿਆ, ਨਹੀਂ ਖੜਿਆ ਨਾ, ਕਹਿੰਦੇ ਚੱਲ ਤੱਤਾ ਘਾਹ ਵਾ, ਕੋਈ ਨਹੀਂ, ਦੂਜੀ ਵਾਰ ਸੀ। ਤੇ ਦੂਜੀ ਵਾਰੀ ਫਿਰ ਸਾਨੂੰ 15 ਕੁ ਦਿਨਾਂ ਬਾਅਦ ਬੁਲਾਇਆ, ਅਸੀਂ ਫਿਰ ਪੰਚਾਇਤ ਲੈ ਗਏ ਆ। ਫਿਰ ਕਹਿੰਦੇ ਚਲੋ ਜੀ ਕੋਈ ਗੱਲ ਨਹੀਂ, ਹੋਰ ਹਫ਼ਤੇ ਦਾ ਟਾਈਮ ਦਿਓ, ਫਿਰ ਹਫ਼ਤੇ ਦਾ ਟਾਈਮ ਦਿੱਤਾ ਵਾ। ਫਿਰ ਅਸੀਂ ਤੀਜੀ ਵਾਰੀ ਗਏ ਆ ਤੇ ਤੀਜੀ ਵਾਰੀ ਉਹਨੇ ਜਵਾਬ ਹੀ ਦਿੱਤਾ ਕਿ ਮੈਂ ਨਹੀਂ ਕਰਨੀ। ਤੇ ਉੱਥੇ ਹੀ ਭੈਣ ਦੇ ਜਿਹੜਾ ਧਬੱਕਾ ਜਿਹਾ ਵੱਜਾ ਵਾ ਤੇ ਉਸ ਵੇਲੇ ਬਲੱਡ ਵੱਧ ਗਿਆ, ਉੱਥੇ ਸਾਹਮਣੇ ਡਾਕਟਰ ਆ, ਉੱਥੇ ਟੀਕੇ ਟੂਕੇ ਲਵਾਏ ਆ। ਤੇ ਉਸ ਤੋਂ ਬਾਅਦ ਜਿਹੜੀ 2 ਕੁ 3 ਦਿਨ ਬਾਅਦ ਹੀ ਤੇ ਪਤਾ ਨਹੀਂ ਹੁਣ ਮਹਾਰਾਜ ਜਾਣਦਾ ਵੀ ਉਹਨਾਂ ਜਾਂ ਕੁਝ ਖਾ ਲਿਆ ਵਾ ਜਾਂ ਕੁਝ ਕਿੱਦਾਂ ਵਾ, ਕੋਈ ਪਤਾ ਨਹੀਂ ਲੱਗਣ ਦਿਆ ਤੇ ਡੈਥ ਹੋ ਗਈ ਆ। ਦਰਦ ਹੋਈ ਆ ਤੇ ਹਸਪਤਾਲ ਖੜੇ ਤੇ ਮੁੜ ਕੇ ਟੀਕੇ ਲੱਗੇ, ਦਰਦ ਨਹੀਂ ਚੱਲੀ ਗਈ, ਡੈਥ ਹੋ ਗਈ ਆ।
ਪੋਸਟਮਾਰਟਮ ਹੋਇਆ?
ਹਾਂ ਜੀ, ਪੋਸਟਮਾਰਟਮ ਕਰਾਤਾ ਜੀ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪਰਚਾ ਦਰਜ ਹੋ ਗਿਆ ਜੀ।
ਕਿੰਨੇ ਲੋਕਾਂ ਦੇ ਖਿਲਾਫ ਹੋਇਆ?
ਇਹ ਜੀ ਆਪਣਾ ਹੈਗੇ ਆ ਦੋ ਆਪਣੇ ਉਹਨਾਂ, ਜਿਹੜੀ ਮੇਰੀ ਭੈਣ ਦੀ ਨਨਾਣ ਵੀ ਆ ਤੇ ਉਹਨਾਂ ਦੀ ਘਰ ਦੀਆਂ ਵਾ, ਨਨਾਣਾਂ ਵਾ ਤੇ ਨਨਾਣਵੀਏ ਤੇ ਘਰ ਵਾਲੇ ਦੇ।
ਤੇ ਕੋਈ ਦਾਜ ਦੀ ਮੰਗ ਕਰਦੇ ਸੀ, ਪੈਸਿਆਂ ਵਾਸਤੇ?
ਹਾਂਜੀ, ਦਾਜ ਦੀ ਵੀ, ਵੀ ਸਮਾਨ ਨਹੀਂ ਕੋਈ ਲੈ ਕੇ ਤੇ ਗਰੀਬ ਲੋਕ ਜੇ, ਗਰੀਬ ਜੇ, ਸਾਰਾ ਕੁਝ ਲਿਖਿਆ ਵਾ। ਉਹ ਇਹ ਜਿਹੜੀਆਂ ਚੀਜ਼ਾਂ ਵਾ ਉਹਨਾਂ ਦੇ ਹੱਥੀਂ ਦਰਖਾਸਤਾਂ ਦਿੱਤੀਆਂ ਹੋਈਆਂ ਵਾ, ਭੈਣ ਦੇ ਹੱਥੀਂ ਦਿੱਤੀਆਂ ਹੋਈਆਂ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ। ਉਹ ਸਾਰਾ ਪਹਿਲਾਂ ਕਾਰਵਾਈ ਚੱਲ ਰਹੀ ਉੱਥੇ, ਜਿਹੜੀ ਉੱਥੇ ਮੱਲਾਂ ਵਾਲੇ ਥਾਣੇ ਵਿੱਚ ਕਾਰਵਾਈ ਚੱਲ ਰਹੀ ਆ।
ਹੁਣ ਕੀ ਮੰਗ ਕਰਦੇ?
ਹੁਣ ਮੰਗ ਕਰਦੇ ਆ ਕਿ ਉਹਨਾਂ ਦੋਸ਼ੀਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਤੇ ਜਿਹੜਾ ਗਾਂਹ ਕੋਈ ਕਿਸੇ ਦੀ ਧੀ ਭੈਣ ਆ ਏਦਾਂ ਖੜ ਕੇ ਤੇ ਜਿਹੜਾ ਕੋਈ ਛੱਡਣ ਦੀ ਜੁਰਤ ਨਾ ਕਰੇ। ਇਹ ਕੋਈ ਮੱਝ ਗਾਂ ਨਹੀਂ ਆ ਵੀ ਦੁੱਧ ਚੋ ਲਿਆ ਵੀ 6 ਮਹੀਨੇ, ਹਾਂ ਵੀ ਦੁੱਧ ਚੋ ਲਿਆ ਵੀ ਹੁਣ ਬਾਅਦ ਚ ਹਟ ਗਈ ਦੇਣੋਂ, ਤੈਨੂੰ ਛੋੜ ਦੋ, ਛੋੜ ਦੋ ਜਾਂ ਬਾਹਰ ਕਿੱਲਾ ਖੋਲ ਕੇ ਛੱਡ ਦੋ ਅਵਾਰਾ। ਇਹ ਵੀ ਕਿਸੇ ਦੀ ਕੋਈ ਇੱਜ਼ਤ ਸੀ, ਕਿਸੇ ਦੀ ਧੀ ਸੀ, ਕਿਸੇ ਦੀ ਭੈਣ ਸੀ। ਤੇ ਇਹ ਆ ਵੀ ਇਹੋ ਜਿਹੇ ਦੋਸ਼ੀਆਂ ਨੂੰ, ਇਹੋ ਜਿਹੇ ਆਪਣੇ ਸਮਾਜ ਦੇ ਜਿਹੜੇ ਦੁਸ਼ਮਣਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਜੋ ਏਦਾਂ ਧੀਆਂ ਭੈਣਾਂ ਨਾਲ ਇਹੋ ਜਿਹੇ ਅਤਿਆਚਾਰ ਕਰਦੇ ਆ।
ਇੱਕ ਮਾਮਲਾ ਦਰਜ ਕੀਤਾ ਗਿਆ ਥਾਣਾ ਸਰਹਾਲੀ ਵਿਖੇ, ਕੋਈ ਦਾਜ ਦਹੇਜ ਨੂੰ ਲੈ ਕੇ, ਕੀ ਮਾਮਲਾ ਸਾਹਮਣੇ ਆਇਆ ਤੇ ਕੀ ਕਾਰਵਾਈ ਕੀਤੀ ਗਈ?
ਹਾਂਜੀ, ਇਹ ਨਾ ਅਮਨਦੀਪ ਕੌਰ ਪੁੱਤਰੀ ਸਾਦਾ ਸਿੰਘ, ਜੋ ਨਰੰਗ ਸਿੰਘ ਵਾਲਾ ਪਿੰਡ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਵਿਆਹੀ ਹੋਈ ਸੀ, ਜਿਹਦੇ ਸਹੁਰੇ ਦਾਜ ਮੰਗਣ ਤੋਂ ਤੰਗ ਪਰੇਸ਼ਾਨ ਕਰਦੇ ਸੀ, ਜਿਸ ਤੋਂ ਇਹ ਮਤਲਬ ਪੇਕੇ ਪਿੰਡ ਆਈ ਹੋਈ ਸੀ। ਪੇਕੇ ਪਿੰਡ ਇਹਦੀ ਮੌਤ ਹੋ ਗਈ ਆ, ਜਿਸ ਦਾ ਪੋਸਟਮਾਰਟਮ ਕਰਾ ਕੇ ਦੋਸ਼ੀਆਂ ਖਿਲਾਫ ਧਾਰਾ 106 BSL ਪਰਚਾ ਦਰਜ ਕੀਤਾ ਗਿਆ ਹੈ ਤੇ ਦੋਸ਼ੀਆਂ ਨੂੰ ਜਲਦੀ ਹਿਰਾਸਤ 'ਚ ਲਿਆ ਜਾਊਗਾ।
ਕਿੰਨੇ ਲੋਕ ਨਾਮਜ਼ਦ ਕੀਤੇ ਗਏ?
ਇਹ ਜੀਤ ਸਿੰਘ, ਆਪਣਾ ਬਲਵਿੰਦਰ ਸਿੰਘ ਪੁੱਤਰ ਜੀਤ ਸਿੰਘ ਵਾਸੀ ਨਰੰਗ ਸਿੰਘ ਵਾਲਾ ਦੇ ਖਿਲਾਫ FIR ਦਰਜ ਕੀਤੀ ਗਈ ਹੈ।
ਤੇ ਹੋਰ ਵੀ ਇਹਦੇ ਵਿੱਚ ਲੋਕ ਸ਼ਾਮਲ ਹੋ ਸਕਦੇ ਕਿ ਇੱਕ ਹੀ ਹੈ ਦੂਜੇ ਖਿਲਾਫ?
ਨਹੀਂ, ਫਿਲਹਾਲ ਇੱਕ ਹੀ ਹੈ ਜੀ, ਬਾਅਦ ਚ ਵੇਖਿਆ ਜਾਊਗਾ ਜੀ।
ਤੇ ਕੋਈ ਮੌਤ ਦੇ ਕਾਰਨਾਂ ਦਾ ਪਤਾ ਲੱਗਾ ਵੀ ਕੀ ਕਾਰਨ ਹੈ, ਕਿ ਜ਼ਹਿਰੀਲੀ ਚੀਜ਼ ਵੀ ਖਾਧੀ ਹੋ ਸਕਦੀ ਹੈ?
ਇਹ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਇਸ ਬਾਰੇ।